ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਆ Punjab news twenty four T V channel ਤੇ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਕਿਉਂਕਿ ਵੀਡੀਓ ਇਹ ਬਹੁਤ ਕਹਿ ਨਹੀਂ ਸਕਦੇ, ਕਿਉਂਕਿ ਅਕਸਰ ਅਸੀਂ ਵੀਡੀਓ ਵਿੱਚ ਖਾਸ ਕਹਿੰਦੇ ਆ, ਪਰ ਇਹ ਇੱਕ ਬਹੁਤ ਵੱਡੀ ਇੱਕ ਕਹਿ ਸਕਦੇ ਆ ਹਾਦਸੇ ਵਾਲੀ ਖਬਰ ਆ ਜਿਹੜੀ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸਾਡੇ ਪੰਜਾਬ ਦੀ ਧੀ, ਜਿਹੜੀ ਪਿੰਡ ਰੋਡ ਦੀ ਰਹਿਣ ਵਾਲੀ ਜਿਹੜੀ ਹੈ ਲੜਕੀ ਦੀ ਗੱਲ ਕਰਾਂਗੇ, ਸਾਡੀ ਭੈਣ ਜਿਹੜੀ ਹੈ, ਕਹਿ ਸਕਦੇ ਹਾਂ ਕਿ ਇੱਕ ਸਹੁਰਿਆਂ ਦੇ ਵੱਲੋਂ ਜਿਹੜਾ ਇਹ ਪਰਿਵਾਰ ਵੱਲੋਂ ਜਿਹੜਾ ਦੋਸ਼ ਲਗਾਇਆ ਗਿਆ ਕਿ ਉਹਨੂੰ ਅ, ਅੱਗ ਦੇ ਨਾਲ ਭੇਟ ਕਰਕੇ ਜਿਹੜੀ ਉਸਦੀ ਮੌਤ ਹੋ ਚੁੱਕੀ ਹੈ। ਤੇ ਪੂਰਾ ਮਾਮਲਾ ਕੀ ਹੈ ਜੋ ਪਰਿਵਾਰ ਜੁੜੇ ਨੇ, ਗੱਲਬਾਤ ਕਰਾਂਗੇ। ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਫਤਿਹ ਸਿੰਘ ਹੈ ਜੀ, ਮੈਂ ਕੁੜੀ ਦਾ ਬ੍ਰਦਰ ਹਾਂ ਜੀ।
ਅੱਛਾ।
ਤੇ ਇਹ ਆਪਣੇ ਜੀ ਬਹੁਤ ਜ਼ੁਲਮ ਕਰਦੇ ਆ ਜੀ ਸਾਡੀ ਕੁੜੀ ਤੇ, ਤੇ ਦਾਜ ਦੀ ਮੰਗ ਸੀਗੀ ਤੇ ਇਹਨਾਂ ਦੇ ਘਰੇ ਕੋ ਕਲੇਸ਼ ਵੀ ਬਹੁਤ ਪੈਂਦਾ ਸੀਗਾ ਜੀ।
ਕੀ ਨਾਮ ਸੀ ਭੈਣ?
ਭੈਣ ਦਾ ਨਾਮ ਸੀਗਾ ਜੀ ਪਿੰਕੀ ਕੌਰ।
ਤੁਹਾਡੇ ਛੋਟੇ ਸੀ ਵੱਡੇ?
ਮੇਰੇ ਤੋਂ ਵੱਡੇ ਸੀਗੇ ਜੀ।
ਕਿੰਨੇ ਸਾਲ ਹੋ ਗਏ ਸੀ ਵਿਆਹ ਨੂੰ?
ਵਿਆਹ ਨੂੰ ਹਜੇ ਡੇਢ ਸਾਲ ਹੋਇਆ ਜੀ।
ਡੇਢ ਸਾਲ ਹੋਏ ਸੀ।
ਮੇਰੇ ਨਾਲ ਸਾਡੇ ਭੈਣ ਭਰਾਵਾਂ ਦਾ ਦੋਨਾਂ ਦਾ ਇਕੱਠੇ ਦਾ ਵਿਆਹ ਹੋਇਆ ਸੀਗਾ ਜੀ। ਤੇ ਇਹਨਾਂ ਦੇ ਹੁਣ ਵਿਚਾਰਿਆਂ ਦੇ ਇਹ ਕੰਮ ਹੋਇਆ ਜੀ, ਜਾਣੀ ਕਿ ਪਰੇਸ਼ਾਨ ਬਹੁਤ ਕਰਦੇ ਸੀਗੇ ਜੀ ਇਹ ਚੀਜ਼ ਤੋਂ ਆ ਕੇ ਇਹਨਾਂ ਨੇ। ਪਰ ਇਹ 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 ਨਹੀਂ ਗੱਲ ਕਹਿ ਰਹੇ ਆ ਕਿ ਤੁਹਾਡੀ ਕੁੜੀ ਨੇ ਆਪ ਅੱਗ ਲਾਈ ਆ, ਪਰ ਸਾਨੂੰ ਇਹ ਸਾਡਾ ਲੱਗਦਾ ਨਾ ਕਿ ਇਹਨਾਂ ਨੇ ਆਪ ਅੱਗ ਲਾਈ। ਜਿਹੜੇ ਕੁੱਟ ਮਾਰ ਸਕਦੇ ਆ, ਉਹ ਅੱਗ ਵੀ ਲਾ ਸਕਦੇ ਆ।
ਅੱਗੇ ਅੱਗੇ ਕੀ ਵੇਲੇ ਲੜਾਈ ਵਿੱਚ ਪੰਚਾਇਤਾਂ ਪੰਚੂਇਤਾਂ ਵੀ ਹੋਈਆਂ ਕਦੀ, ਇੱਧਰ ਮਾਮਲਾ ਵੀ ਹੋਇਆ?
ਸਰ ਜੀ, ਅੱਗੇ ਪੰਚਾਇਤ ਨਹੀਂ ਹੋਈ। ਪਹਿਲਾਂ ਕਿ ਅਸੀਂ ਘਰ 'ਚ ਹੀ ਗੱਲ ਰੱਖ ਲੈਂਦੇ ਸੀਗੇ, ਜਾਣੀ ਕਿ ਸਮਝੌਤਾ ਘਰ 'ਚ ਹੀ ਕਰ ਦਿੰਦੇ ਸੀਗੇ ਇੱਕ ਦੂਜੇ ਨੂੰ ਵੀ ਭਾਈ ਨਾ ਲੜੋ। ਤੇ ਇੱਕ ਵਾਰੀ ਲਾਸਟ ਤੇ ਜਿਹੜੇ ਪਿੰ- ਪਿੰਡ ਦੇ ਮੋਹਤਬਰ ਬੰਦੇ ਸੀਗੇ ਤੇ ਮੁੰਡਾ ਦੇ ਮਾਮਾ ਜੀ, ਸਾਡੇ ਪਿੰਡ ਦੇ ਸਰਪੰਚ ਤੇ ਇੱਕ ਸਾਡੇ ਪਿੰਡ ਦੇ ਮੈਂਬਰ ਹੋ ਗਏ, ਉਹਨਾਂ ਦੀ ਜਾਣੀ ਕਿ ਜ਼ਿੰਮੇਵਾਰੀ ਤੇ ਇੱਕ ਵਾਰੀ ਲਾ- ਕੁੜੀ ਭੇਜੀ ਸੀਗੀ ਜੀ। ਤੇ ਹੁਣ ਕਾਰਵਾਈ ਜਾਣੀ ਕਿ ਕੋਈ ਨਹੀਂ ਹੋਈ ਸੀਗੀ ਤੇ ਜਾਣੀ ਕਿ ਕਾਫੀ ਕਲੋਜ਼ ਸੀਗੇ ਉਹਨਾਂ ਦੇ ਕਿ ਸਾਨੂੰ ਜਾਣ ਪਛਾਣ ਹੈਗੀ ਹੈ ਵੀ ਸਾਡੇ ਕਹਿਣੇ ਤੇ ਇੱਕ ਵਾਰੀ ਤੇ ਭੇਜ ਕੇ ਦੇਖੋ ਕੁੜੀ ਜੀ। ਤੇ ਜਾਣੀ ਕਿ ਕਲੇਸ਼ ਬਹੁਤ ਹੁੰਦਾ ਸੀਗਾ ਉਹਨਾਂ ਦੇ ਘਰੇ ਜੀ, ਜਾਣੀ ਕਿ ਪਰੇਸ਼ਾਨ ਬਹੁਤ ਕਰਦੇ ਸੀਗੇ ਕੁੜੀ ਨੂੰ, ਕੁੱਟਮਾਰ ਕਰਦੇ ਸੀ ਬਹੁਤ ਜ਼ਿਆਦਾ। ਦੋ ਕੁ ਦਿਨ ਬਸ ਨਿਕਲਦੇ ਸੀਗੇ, ਫਿਰ ਕੁੱਟਮਾਰ, ਫਿਰ ਦੋ ਕੁ ਦਿਨ ਨਿਕਲਦੇ, ਫਿਰ ਕੁੱਟਮਾਰ, ਤੇ ਆ ਕਰੋ ਫਿਰ ਇਹਨਾਂ ਨੇ ਅੱਗ ਹੀ ਲਾ ਦਿੱਤੀ ਜੀ ਕੁੜੀ ਨੂੰ।
ਜਦੋਂ ਕੁੱਟਮਾਰ ਕਰਦੇ ਸੀ ਉਦੋਂ ਤੁਸੀਂ ਦਰਖਾਸਤ ਵਗੈਰਾ ਦਿੱਤੀ ਥਾਣੇ ਵਿੱਚ ਪਹਿਲਾਂ ਇਸ ਮਾਮਲਾ?
ਦਰਖਾਸਤ ਵਗੈਰਾ ਵਗੈਰਾ ਜਾਣੀ ਕਿ ਨਹੀਂ ਦਿੱਤੀ ਗਈ ਜੀ, ਐਵੇਂ ਤੁਹਾਨੂੰ ਕਹਿ ਦਈਏ ਜੀ, ਦਰਖਾਸਤ ਨਹੀਂ ਦਿੱਤੀ ਹੈਗੀ ਜੀ। ਤੇ ਇਸੇ ਕਰਕੇ ਤਾਂ ਸਾਨੂੰ ਅਸੀਂ ਮਾਰ ਪੈ ਰਹੀ ਹੈ ਜੀ ਵੀ ਅਸੀਂ ਦਰਖਾਸਤ ਨਹੀਂ ਦਿੱਤੀ।
ਕੀ ਉਹ ਉਹਨਾਂ ਦਾ ਹਸਬੰਡ ਨਸ਼ਾ ਵਗੈਰਾ ਕਰਦਾ ਜਾਂ ਕਿਸੇ ਤਰ੍ਹਾਂ ਕੀ?
ਨਸ਼ੇ ਵਗੈਰਾ ਵੀ ਤਾਂ ਕਰਦਾ ਸੀਗਾ ਜੀ, ਜਾਣੀ ਕਿ ਮੇਨ ਮਸਲਾ ਜਿਵੇਂ ਕਿ ਕੁੱਟ ਮਾਰ ਆ, ਮੇਨ ਮਸਲਾ ਇਹ ਸੀਗਾ ਜੀ।
ਜੋ ਮਾਰਦੇ ਕੋਈ ਕੁੱਟਮਾਰ?
ਜਾਣੀ ਕਿ ਆ ਜਿਹੜੀ ਇਹਨਾਂ ਦੀ ਸੱਸ ਸੀਗੀ ਨਾ ਜੀ, ਉਹ ਆ ਜਾਣੀ ਕਿ ਕੁੜੀ ਨੂੰ ਚੰਗੇ ਮਾੜੇ ਸ਼ਬਦ ਬੋਲਦੀ ਸੀਗੀ। ਜਦੋਂ ਆਪਾਂ ਕਿਸੇ ਨੂੰ ਮਾੜਾ ਸ਼ਬਦ ਬੋਲਾਂਗੇ ਤਾਂ ਗਾਂਹ ਵੀ ਮਾੜਾ ਹੀ ਸ਼ਬਦ ਆਣਾ ਜੀ। ਤੇ ਚੰਗੇ ਮਾੜੇ ਸ਼ਬਦ ਬੋਲਦੇ ਸੀਗੇ ਜੀ। ਤੇ ਉਹ ਮੁੰਡਾ ਜੀ ਨੂੰ ਕਹਿੰਦੇ ਸੀਗੇ ਆਪਣੇ ਜਿਹਨਾਂ ਨਾਲ ਵਿਆਹੀ ਸੀਗੀ ਕਿ ਮੰਮੀ ਵੀ ਮੈਨੂੰ ਮਾੜੇ ਚੰਗੇ ਸ਼ਬਦ ਬੋਲਦੀ ਆ। ਉਹ ਕਹਿੰਦੇ ਕਿ ਤੁਸੀਂ ਸਾਡੇ ਮੰਮੀ ਅੱਗੇ ਬੋਲਣਾ ਨਹੀਂਗਾ। ਉਹ ਕਹਿੰਦੇ ਵੀ ਮੈਨੂੰ ਮਾੜਾ ਚੰਗਾ ਸ਼ਬਦ ਬੋਲਦੀ ਆ, ਵੀ ਮੈਂ ਤਾਂ ਹੁਣ ਬ- ਬੋਲੂੰਗੀ, ਗੱਲ ਕਰੂੰਗੀ। ਤੇ ਉਲਟਾ ਫਿਰ ਇਸੇ ਗੱਲ ਤੇ ਫਿਰ ਕਲੇਸ਼ ਪੈਂਦਾ, ਕੁੜੀ ਨੂੰ ਵੀ ਉਲਟਾ ਕੁੱਟਦਾ ਸੀਗਾ, ਆਪਣੀ ਮਾਂ ਨੂੰ ਕੁਛ ਨਹੀਂ ਕਹਿੰਦਾ ਜੀ। ਕਿ ਜ਼ਿਆਦਾਤਰ ਹੱਥ ਦੀ ਮਾਂ ਦਾ ਵੀ ਬਹੁਤ ਜ਼ਿਆਦਾ ਹੱਥ ਹੈ ਜੀ ਇਸ ਮਾਮਲੇ 'ਚ।
ਥਾ- ਥਾਣਾ ਕਿਹੜਾ ਪੈਂਦਾ ਜਿੱਥੇ ਤੁਸੀਂ ਦਰਖਾਸਤ ਦਿੱਤੀ ਸੀ ਇਸ ਮਾਮਲੇ?
ਥਾਣਾ ਖੂਮ ਕਲਾਂ ਪਿਆ ਜੀ।
ਕੀ ਕੀ- ਉਹਨਾਂ ਨੇ ਕੀ ਕਾਰਵਾਈ ਕੀਤੀ?
ਕਾਰਵਾਈ ਕੁਛ ਨਹੀਂ ਜੀ, ਉਹ ਤਾਂ ਜੁਰਮ ਕਰਕੇ ਵੀ ਆਜ਼ਾਦ ਘੁੰਮ ਰਿਹਾ ਜੀ, ਹਜੇ ਤੱਕ ਬੰਦੇ ਅਰੈਸਟ ਨਹੀਂ ਹੋਏ ਜੀ।
ਅੱਛਾ, ਕਿੰਨੇ ਕਿੰਨੇ ਦੇ ਨਾਮ ਦਰਜ ਹੋਏ ਨੇ ਪਰਚੇ ਦੇ ਉੱਤੇ? ਪਰਚੇ ਹੋ ਗਏ ਜੀ ਉਹਨਾਂ ਦੇ?
ਹਾਂਜੀ, ਪਰਚੇ ਦੇ ਤਾਂ ਜੀ ਦੋ ਜਣੇ ਦੇ ਨਾਮ ਦਰਜ ਹੋਏ ਨੇ ਜੀ, ਇੱਕ ਜੀ ਮੁੰਡੇ ਦੀ ਮਾਂ ਦਾ ਤੇ ਇੱਕ ਇਹ ਮੁੰਡੇ ਦੀ।
ਕਿਹੜੇ ਕਿਹੜਾ ਦਰਜ ਹੋਇਆ? ਤੇ ਉਹ ਅਰੈਸਟ ਨਹੀਂ ਪਈ ਉਹਨਾਂ ਦੀ?
ਅਰੈਸਟ ਨਹੀਂ ਪਈ ਜੀ, ਸਾਡੀ ਇਹੀ ਨਹੀਂ ਸੁਣਵਾਈ ਹੋ ਰਹੀ ਜੀ, ਬਸ ਇਹੀ ਚੀਜ਼ ਦਾ ਆਪਾਂ ਨੂੰ ਇਨਸਾਫ ਚਾਹੀਦਾ।
ਹਾਂ। ਆਮ ਆਦਮੀ ਪਾਰਟੀ ਸਰਕਾਰ ਤਾਂ ਕਹਿੰਦੀ ਆ, ਭਗਵੰਤ ਮਾਨ ਦੇ ਕਹਿੰਦੇ ਧੀਆਂ ਨਾਲ ਧੀਆਂ ਨੂੰ ਇਨਸਾਫ ਮਿਲੇਗਾ, ਧੀਆਂ ਨਾਲ ਏਦਾਂ ਅਤਿਆਚਾਰ ਨਹੀਂ ਹੋਣ ਦੇਵਾਂਗੇ, ਤੇ ਕੀ ਕਹਿਣਾ ਚਾਹੁੰਦੇ ਮਾਨ ਸਾਹਿਬ?
ਇੱਥੇ ਜੀ ਤਕੜੇ ਬੰਦੇ ਦੀ ਸਰਕਾਰ ਆ ਜੀ, ਗਰੀਬ ਬੰਦੇ ਦੀ ਤਾਂ ਮਾਰ ਪੈਣੀ ਪੈਣੀ ਹੈ ਜੀ। ਮੈਂ ਤਾਂ ਇਹੀ ਕਹਾਂਗਾ ਜੀ, ਜੋ ਸਾਨੂੰ ਇਸ ਟਾਈਮ ਲੱਗ ਰਿਹਾ ਜੀ, ਠੀਕ ਹੈ ਜੀ। ਬਾਕੀ ਹੁਣ ਦੇਖੋ ਮਿਲਦਾ ਇਨਸਾਫ ਜਾਂ ਨਹੀਂ ਮਿਲਦਾ ਨਾ, ਗੱਲ ਕਰੋ।
ਹਾਂਜੀ ਬਾਈ, ਕੀ ਕਹਿਣਾ
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦਾ, ਸਾਨੂੰ ਇਨਸਾਫ ਚਾਹੀਦਾ ਜੀ।
ਤੁਸੀਂ?
ਸਾਡੀ ਮੇਰੇ ਚਾਚੇ ਦੀ ਲੜਕੀ ਹੈ ਜੀ, ਉਹ ਮੇਰੇ ਚਾਚੇ ਦੀ ਲੜਕੀ ਆ, ਸਾਨੂੰ ਇਨਸਾਫ ਚਾਹੀਦਾ ਵਾ।
ਪਿੰਡ ਵਾਲੇ ਹੋ ਸਾਰੇ? ਭਰਾ ਇਹ ਲੜਕੀ ਦੇ।
ਨਾ ਤਾਂ ਪਰਚਾ ਪੂਰਾ ਇਹਨਾਂ ਨੇ ਮਤਲਬ ਠੋਸ ਕੀਤਾ ਵਾ। ਪਰਚਾ ਤਿੰਨ ਸੌ ਦੋ ਦਾ ਬਣਦਾ, ਤੁਹਾਨੂੰ ਪਤਾ ਹੀ ਆ, ਤਿੰਨ ਸੌ ਦੋ ਦਾ ਹੀ ਬਣਦਾ ਨਾ, ਤੁਹਾਨੂੰ ਸ਼ਾਇਦ ਨਹੀਂ ਨਹੀਂ ਨੌਲੇਜ ਹੈਗੀ। ਤਿੰਨ ਸੌ ਦੋ ਦਾ ਪਰਚਾ ਬਣਦਾ ਵਾ, ਇਹਨੇ ਤਿੰਨ ਸੌ ਛੇ ਦਾ ਕੀਤਾ। ਸਾਨੂੰ ਪਰਚਾ ਤਿੰਨ ਸੌ ਦੋ ਦਾ ਚਾਹੀਦਾ ਵਾ ਔਰ ਸਾਡੀ ਕੁੜੀ ਦੀ ਸੰਸਕਾਰ ਤੋਂ ਪਹਿਲਾਂ ਪਹਿਲਾਂ ਉਹ ਅਰੈਸਟ ਹੋਣੀ ਚਾਹੀਦੀ ਆ। ਸਾਡੀ ਮੰਗ ਇਹ ਆ।
ਕਿਹੜੇ ਡੈੱਡ ਬੋਡੀ ਕਿੱਥੇ ਪਈ ਹੈ ਇਸ ਵੇਲੇ?
ਡੈੱਡ ਬੋਡੀ ਇਸ ਵਕਤ ਸੀਐਮਸੀ ਪਈ ਆ ਜੀ, ਪੋਸਟਮਾਰਟਮ ਹੋਣਾ ਵਾ ਤੇ ਸੰਸਕਾਰ ਵੀ ਕਰਨਾ ਅਸੀਂ।
ਠੀਕ ਹੈ।
ਠੀਕ ਆ ਜੀ, ਅਸੀਂ ਇਸ ਕਰਕੇ ਰੁਕੇ ਹੋਏ ਆ। ਔਰ ਸਾਨੂੰ ਇਹ ਟੌਰਚਰ ਦੇਖੋ, ਪੁਲਿਸ ਵਾਲੇ ਦਾ ਸਵੇਰੇ ਨੌ ਵਜੇ ਦਾ ਟਾਈਮ ਸੀ, ਆ ਕੇ ਸਾਨੂੰ ਬੋਡੀ ਦਵਾਉਣਗੇ, ਪਰਚਾ ਦਰਜ ਹੋਊਗਾ ਤੁਹਾਡਾ, ਅਸੀਂ ਅ, ਸੰ- ਅ, ਆਪਣਾ ਤੋਂ ਟਾਈਮ ਨਾ ਹੋ ਕੇ ਸੰਸਕਾਰ ਕਰ ਦਾਂਗੇ। ਉਹ ਹੁਣ ਆਇਆ ਜੀ ਉੱਥੇ ਨੌ ਵਜੇ ਦਾ ਟਾਈਮ, ਕਿੱਦਾਂ ਉਹ ਵੀ ਕਿੰਨੇ ਫੋਨ ਲਾਏ, ਕਿੰਨੇ ਜਾਣੇ ਦੇ ਫੋਨ ਕਰਾਏ, ਤਾਂ ਹੁਣ ਆਇਆ ਜੀ ਉਹ। ਹਾਂਜੀ, ਅਸੀਂ ਸਾਨੂੰ ਇਨਸਾਫ ਚਾਹੀਦਾ ਬਸ, ਅਸੀਂ ਇਸ ਗੱਲ ਤੇ ਡਟੇ ਹੋਏ ਹਾਂ, ਇਸੇ ਗੱਲ ਤੇ ਰਹਿਣਾ ਸੀ।
ਤੇ ਇਹਦੇ ਬਿੱਲ ਵੀ ਬਣਿਆ ਹੋਊਗਾ ਸੀਐਮਸੀ ਵਿੱਚ?
ਹਾਂਜੀ, ਬਿੱਲ ਬਣ ਗਿਆ ਬਿੱਲ ਜੀ ਉਣਾਨਵੇਂ ਹਜ਼ਾਰ ਰੁਪਏ ਬਿੱਲ ਬਣਿਆ ਸੀ ਇਹਦਾ, ਦਵਾਈਆਂ ਦਾ ਅਲੱਗ ਅਬ ਕਾਪੀ ਹੈਗੀ ਉਹਦੀ।
ਕਿੰਨਾ ਕਹਿੰਦੇ ਨੇ?
ਤੇ ਉਹ ਬਿੱਲ ਸਾਰਾ ਚਲੋ ਉਹਨਾਂ ਨੇ ਗੱਲ ਹੋ ਗਿਆ, ਬਿੱਲ ਦਾ ਨਿਬੜ ਗਿਆ ਸਾਰਾ ਬਿੱਲ ਬੁੱਲ ਸਾਡਾ ਸਾਰਾ ਓਕੇ ਆ।
ਜੀ।
ਮਤਲਬ ਪ੍ਰੋਬਲਮ ਸਾਡੀ ਇਹੀ ਪਈ ਕਿ ਉਹ ਮਤਲਬ ਕਿ ਸਾਨੂੰ ਡੈੱਡ ਬੋਡੀ ਸਾਨੂੰ ਦੇਣ, ਸਾਨੂੰ ਤਾਂ ਡੈੱਡ ਬੋਡੀ ਬਣੀ ਸਾਨੂੰ ਦੇ ਰਹੇ ਹੋ, ਪਤਾ ਨਹੀਂ ਕੀ ਗੱਲ ਆ ਜੀ।
ਕਿਉਂ ਦਿੰਦੇ ਕਿਉਂ ਨਹੀਂ ਬਿੱਲ?
ਜੇ ਜਿਹੜਾ ਪੁਲਿਸ ਮੁਲਾਜ਼ਮ ਦੇ ਹੱਥ ਕੇਸ ਆ ਇਸ ਆਈ ਦੇ, ਉਹ ਆ ਕੇ ਸਾਈਨ ਕਰੂ ਤਾਂ ਹੀ ਸਾਨੂੰ ਡੈੱਡ ਬੋਡੀ ਮਿਲ ਗਈ। ਹੁਣ ਆਇਆ ਜੀ ਉਹ, ਹੁਣ ਮਿਲ ਗਿਆ, ਆਇਆ ਨਹੀਂ, ਹੁਣ ਆਇਆ ਉਹ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਹਾਂ, ਇਨਸਾਫ ਦੀ ਜੀ, ਸਾਨੂੰ ਕੋਈ ਪੈਸਾ ਨਹੀਂ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ। ਸਾਡਾ ਸਾਡੀ ਲੜਕੀ ਜਿਹੜੀ ਜਿਹਨੇ ਇੰਨਾ ਵੱਡਾ ਜਿੰਨਾ ਕਾਂਡ ਹੋਇਆ, ਉਹਨੂੰ ਇਨਸਾਫ ਚਾਹੀਦਾ, ਸਾਨੂੰ ਨਹੀਂ, ਸਾਡੀ ਕੁੜੀ ਨੂੰ ਇਨਸਾਫ ਚਾਹੀਦਾ।
ਕੋਈ ਸੁਸਾਈਡ ਨੋਟ ਵਗੈਰਾ ਤਾਂ ਨਹੀਂ ਮਿਲਿਆ ਉੱਥੇ ਉਸ ਘਰ ਦੇ ਵਿੱਚ? ਅਕਸਰ ਇਹ ਕਿ ਐਡੇ ਵੱਡਾ ਕਦਮ ਚੱਕਣ ਦੇ ਪਹਿਲੇ ਕਿਸੇ ਵੇਲੇ ਕੋਈ ਅਹ, ਲਿਖ ਕੇ ਦੇ ਦਿੱਤਾ ਜਾਂਦਾ ਕੋਈ ਏਦਾਂ ਸੁਸਾਈਡ ਨੋਟ ਵਗੈਰਾ?
ਨਹੀਂ ਨਹੀਂ, ਇੱਦਾਂ ਕੁਛ ਨਹੀਂ ਮਿਲਿਆ ਹੈਗਾ, ਇੱਦਾਂ ਉਹਨਾਂ ਨੇ ਮੌਕਾ ਹੀ ਨਹੀਂ ਦਿੱਤਾ ਜੀ। ਇਹ ਤਾਂ ਝਟਪਟ ਵਾਲਾ ਕੰਮ ਹੈ, ਜਿਵੇਂ ਆਪਾਂ
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਅੱਗ ਅੱਗ ਲੱਗੇ ਕੁੜੀ ਸਾੜਤੀ?
ਅਸੀਂ ਕੰਮਾਂ ਤੇ ਸੀ, ਕੰਮ ਕਰਦੇ ਸੀਗੇ ਅਸੀਂ, ਸਾਨੂੰ ਫੋਨ ਆਇਆ ਵੀ ਇੱਦਾਂ ਦਾ ਕਰਕੇ ਗੱਲਬਾਤ ਹੋ ਗਈ ਆ ਤੇ ਅੱਗ ਲੱਗੀ ਕੁੜੀ ਨੂੰ। ਜਦੋਂ ਅਸੀਂ ਇੱਥੇ ਪਹੁੰਚੇ, ਸਾਡੀ ਕੁੜੀ ਬਹੁਤ ਜ਼ਿਆਦਾ ਸੀਰੀਅਸ ਸੀਗੀ।
ਫੋਨ ਕਿਹਦੇ ਵੱਲੋਂ ਗਿਆ ਸੀ?
ਫੋਨ ਸਾਨੂੰ ਮੁੰਡੇ ਵੱਲੋਂ ਆਇਆ ਸੀ। ਹਾਂਜੀ ਹਾਂਜੀ।
ਹਾਂਜੀ ਬਾਈ, ਹੁਣ ਆਓ ਤੁਸੀਂ ਕੀ ਕਹਿੰਦੇ ਹੋ?
ਸਤਿ ਸ੍ਰੀ ਅਕਾਲ ਜੀ। ਭਾਜੀ, ਆਪਾਂ ਮੰਗ ਕਰਦੇ ਹਾਂ ਇਹ ਕਿਉਂਕਿ ਸਾਨੂੰ ਇਨਸਾਫ ਚਾਹੀਦਾ ਹੈ, ਠੀਕ ਹੈ ਜੀ, ਕਿਉਂਕਿ ਸਹੁਰੇ ਪਰਿਵਾਰ ਨੇ ਜਿੱਦਾਂ ਕੁੜੀ ਮਾਰੀ ਆ, ਬਹੁਤ ਭਿਆਨਕ, ਤੁਸੀਂ ਫੋਟੋ ਵੀ ਦੇਖੀ ਹੋਊਗੀ, ਸਭ ਕੁਝ ਦੇਖਿਆ ਹੀ ਆ, ਠੀਕ ਹੈ ਜੀ, ਕਿਉਂਕਿ ਹਜੇ ਤੱਕ ਬੰਦੇ ਗ੍ਰਿਫਤਾਰ ਨਹੀਂ ਹੋਏ ਹੈਗੇ। ਆਪਾਂ ਮੇਨ ਮੇਨ ਗੱਲਾਂ ਕਰਨੀਆਂ ਕਿਉਂਕਿ ਉਹ ਗ੍ਰਿਫਤਾਰ ਹੋ ਜਾਣ। ਬਾਕੀ ਤੁਸੀਂ ਅੰਦਰ ਜਾ ਕੇ ਮੌਕਾ ਦੇਖ ਸਕਦੇ ਆ। ਠੀਕ ਹੈ ਜੀ, ਧੰਨਵਾਦ।
ਸੋ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ ਮੌਜੂਦਾ ਸੀਐਮਸੀ ਹਸਪਤਾਲ ਦੇ ਬਾਹਰ, ਜਿੱਥੇ ਇੱਕ ਇਨਸਾਫ ਲੈਣ ਵਾਸਤੇ ਅ, ਪਿੰਡ ਦੇ ਲੋਕ ਤੇ ਇਸ ਪਿੰਡ ਦੇ ਪਰਿਵਾਰ, ਘਰ ਦੇ ਪਰਿਵਾਰ, ਲੜਕੀ ਦੇ ਪਰਿਵਾਰ ਇੱਥੇ ਪਹੁੰਚੇ ਨੇ ਕਿ ਜਿਹੜੀ ਸਹੁਰਿਆਂ ਵੱਲੋਂ ਜਿਹੜੀ ਕੁੜੀ ਨੂੰ ਅੱਗ ਲਗਾ ਕੇ ਜਿਹੜਾ ਉਹਦੀ ਆ ਅ, ਮੌਤ ਹੋ ਚੁੱਕੀ ਹੈ ਤੇ ਇਹਦੇ ਬਾਰੇ ਆਈਓ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਮੁਕੱਦਮਾ ਦਰਜ ਕੀਤਾ, ਕੀ ਉਹ ਅਰੈਸਟ ਪੈ ਚੁੱਕੀ ਹੈ। ਤੇ ਵੀਡੀਓ ਜਲਦੀ ਜਲਦੀ ਕਰ ਦਿਓ ਸ਼ੇਅਰ। ਧੰਨਵਾਦ ਜੀ। ਫੌਜਾਂ ਪਹੁੰਚੀਆਂ ਨੇ ਤਾਂ ਗੱਲਬਾਤ ਕਰਾਂਗੇ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਮਾਮਲਾ ਕੀ ਹੈ? ਤੁਸੀਂ ਅੱਜ ਇੱਥੇ ਪਹੁੰਚੇ ਹੋ ਸੀਐਮਸੀ ਤੇ, ਗੁਰੂ ਦੀਆਂ ਫੌਜਾਂ ਪਹੁੰਚੀਆਂ ਨੇ, ਕੀ ਗੱਲ ਕੀ ਹੋ ਗਈ ਹੈ?
ਬਾਬਾ ਜੀ, ਸਾਡੇ ਪਿੰਡ ਢੋਨਣ ਵਾਲਾ ਨਾ, ਸਾਡੇ ਪਿੰਡ ਤੋਂ ਕੁੜੀ ਵਿਆਹੀ ਸੀਗੀ ਤੇ ਉਹਨਾਂ ਦੀ ਕੋਈ ਲੜਾਈ ਹੋਣੀ ਆ ਘਰ ਦੇ ਵਿੱਚ, ਜਿਸ ਤਰ੍ਹਾਂ ਵੀ ਆਪਾਂ ਕਹਿ ਨਹੀਂ ਸਕਦੇਗੇ। ਉਹਨਾਂ ਨੇ ਨਾ ਕੁੜੀ ਨੇ ਮਤਲਬ ਤੇਲ ਪਾ ਕੇ ਅੱਗ ਲਾ ਲਈ ਆ, ਕੁੜੀ ਨਾਲ ਲਾ ਲਈ ਆ, ਕਿੱਦਾਂ ਲਾ ਲਈ, ਆਪਾਂ ਕੀ ਕਹਿ ਸਕਦੇ ਆ, ਹਨਾ। ਤੇ ਉਹ ਦੋ ਘਰੋਂ ਤੰਗ ਸੀਗੀ, ਅੱਦਾਂ ਕੋਈ ਮਤਲਬ ਅੱਗ ਨਹੀਂ ਲਾ ਸਕਦਾ, ਆਪਾਂ ਨਹੀਂ ਲਾ ਲਈ ਬਾਬਾ ਜੀ, ਅੱਦਾਂ ਹੋਰ ਨਹੀਂ ਕਿਸੇ ਨਾਲ ਲਾ ਲਈ, ਠੀਕ ਆ ਜੀ। ਜੇ ਉਹਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀਗਾ ਤੇ ਤਾਂ ਹੀ ਉਹਨਾਂ ਨੇ ਐਡਾ ਵੱਡਾ ਕਦਮ ਚੱਕਿਆ।
ਤੇ ਕੁੜੀ ਕਿਹੜਾ ਛੋਟੀ ਹੈ, ਬੱਚਾ ਬੱਚਾ ਤਾਂ ਹੈ ਨਹੀਂ ਕਿ ਵੱਡੀ ਆ, ਸਮਝਦਾਰ ਆ।
ਸਮਝਦਾਰ ਆ ਉਹ, ਠੀਕ ਆ ਜੀ। ਆਪਣਾ ਦਿਲ ਕਰਦਾ ਮੈਂ ਤੁਹਾਡੇ ਮੜੀ ਚੁੰਡੀ ਵੜਦਾ ਕਿੰਨਾ ਦਰਦ ਹੁੰਦਾ ਵਾ। ਆਹ ਮੌਸਮ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਅੱਗ ਲਾ ਲਈ, ਕਿੱਡਾ ਵੱਡਾ ਕਦਮ ਚੱਕਿਆ ਵਾ। ਕੋਈ ਇਦਾਂ ਦੀ ਗੱਲ ਹੋਊਗੀ ਉਹ ਤਾਂ ਹੀ ਮਤਲਬ ਉਹਨਾਂ ਨੇ ਪਹਿਰਾ ਕਰਿਆ ਵਾ। ਫਿਰ ਇਹਦੇ ਘਰ ਦੇ ਕਹਿੰਦੇ ਪਏ ਸੀਗੇ ਸਾਨੂੰ ਵੀ ਉਹ ਸਾਤੋਂ ਤਿੰਨ ਮਹੀਨੇ ਪਹਿਲਾਂ ਨਾ ਮੋਟਰਸਾਈਕਲ ਵੀ ਮੰਗਦੇ ਸੀਗੇ। ਹਾਂ, ਅਸੀਂ ਉਹਨਾਂ ਨੂੰ ਪੁੱਛਿਆ ਵੀ ਸੋਤੋਂ ਕੋਈ ਮੰਗ ਕਰਦੇ ਸੀ ਦਾਜ ਦਹੇਜ ਦੀ? ਉਹਦੀ ਮਾਂ ਤਾਂ ਪਹਿਲਾਂ ਦੱਸੇ ਨਾ ਕੁੜੀ ਦੀ ਵੀ ਕਾਹਤੇ ਇੰਨੇ ਵਸਾਣੇ ਆ, ਵਿੱਚੋਂ ਬੁੜੀਆਂ ਕਰ ਜਾਂਦੀਆਂ ਪਿਆਰਾ। ਫਿਰ ਉਹਨੂੰ ਕਿਹਾ ਤੁਸੀਂ ਸੱਚ ਗੱਲ ਦੱਸੋ ਭਾਈ ਜੋ ਵੀ ਆ, ਹਨਾ। ਵੀ ਉਹ ਕਹਿੰਦੇ ਮੋਟਰਸਾਈਕਲ ਨੂੰ ਵੀ ਸਾਨੂੰ ਕਹਿੰਦੇ ਸੀਗੇ। ਤੇ ਉਹ ਕੁੜੀ ਜਦੇ ਰੁੱਸ ਰੁੱਸ ਕੇ ਘਰੇ, ਕਿਸੇ ਘਰੇ ਗੱਲ ਚੱਲਦੀ ਹੋਣੀ ਆ ਬਾਬਾ ਜੀ, ਗ੍ਰਹਿਸਤੀ ਸੈਕਾਂ ਤੁਸੀਂ ਵੀ, ਤੁਹਾਨੂੰ ਵੀ ਪਤਾ, ਜਦੇ ਉਹ ਗੱਲ ਉਹ ਘੜੀ ਘੜੀ ਉਹੀ ਹੋਊਗੀ। ਹੁਣ ਮਗਰ ਗੁੰਜਾਇਸ਼ ਨਹੀਂ ਹੈਗੀ, ਮਾਂ ਪਿਓ ਮਗਰ ਵਿਚਾਰੇ ਮਾਤੜ ਸਾਥੀ ਆ, ਠੀਕ ਆ। ਮਾਂ ਪਿਓ ਇੱਕ ਵਾਰੀ ਮਸ- ਬੱਚੇ ਨੂੰ ਮਸੂ ਪਿਆਂਦਾ ਵਾ, ਠੀਕ ਆ, ਫਿਰ ਅੱਕ ਕੇ ਬ- ਮਾਂ ਪਿਓ ਕਹਿ ਹੀ ਦਿੰਦੇ ਆ ਵੀ ਤੁਸੀਂ ਆਪਣੇ ਘਰੇ ਹੀ ਰਹੋ, ਹੁਣ ਜੇ ਦੁਖੀ ਰਹੋ ਜਾਂ ਸੁਖੀ ਰਹੋ, ਕਿੱਦਾਂ ਵੀ ਆ, ਹਨਾ। ਉਹ ਫਿਰ ਬੱਚਾ ਵੀ ਸੁੱਖਦਾ ਸਮਝਦਾਰ ਵੀ ਹੁਣ ਅਸੀਂ ਮਾਂ ਪਿਓ ਨੂੰ ਕੀ ਘੜੀ ਘੜੀ ਦਿਖਾਉਣਾ, ਠੀਕ ਆ ਜੀ। ਇਸ ਕਰਕੇ ਫਿਰ ਆ ਪਹਿਰਾ ਹੋ ਗਿਆ।
ਕੀ ਇਨਸਾਫ ਮਿਲ ਰਿਹਾ ਲੜਕੀ ਵਾ- ਲੜਕੀ ਵਾਲਿਆਂ ਨੂੰ? ਕੀ ਜਿਸ ਦੇਖ ਰਹੇ ਹੋ, ਕੀ ਕਹਿੰਦੇ ਨੇ ਕਿ ਪੁਲਿਸ ਵਾਲੀ ਜਿਹੜੀ ਆ ਗੱਲ ਗੋਲ ਮਟੋਲ ਜ਼ਿਆਦਾ ਕਰਦੇ ਨੇ?
ਬਾਬਾ ਜੀ, ਅਸੀਂ ਕੱਲ ਦੇ ਚੌਂਕੀ ਦੇ ਵਿੱਚ ਬੈਠੇ ਹੋਏ ਆ।
ਕਿਹੜੀ ਚੌਂਕੀ ਬਾਬਾ ਜੀ?
ਇਹ ਬਾਬਾ ਜੀ ਆਪਣੇ ਕੂਮ ਕਲਾ, ਠੀਕ ਹੈ ਜੀ। ਤੇ ਕੁਛ ਬਿਆਨ ਨਹੀਂ ਇਹ ਲਿਖਦੇ ਪਏ ਸੀਗੇ। ਇਹ ਕਹਿੰਦੇ ਸੀ ਕੁੜੀ ਨਾਲ ਆਪ ਹੱਤਿਆ ਕੀਤੀ ਆ, ਤੁਹਾਡੇ ਕੋਲ ਕੀ ਸਬੂਤ ਆ ਵੀ ਕੁੜੀ ਨਾਲ ਆਪ ਹੱਤਿਆ ਕੀਤੀ ਆ? ਉਹ ਘਰ ਦੇ ਵਿੱਚ ਤੰਗ ਪਰੇਸ਼ਾਨ ਸੀ, ਕੁਛ ਵੀ ਉਹਨੂੰ ਤਾਂ ਕਰੀ ਆ ਉਹਨੇ। ਯਾਰ ਅਸੀਂ ਤਾਂ ਇਲਜ਼ਾਮ ਇਹਨਾਂ ਤੇ ਹੀ ਲਾਵਾਂਗੇ ਬਾਬਾ ਜੀ, ਇਹਨਾਂ ਦੇ ਘਰੇ ਹੋਈ ਆ,
ਜ਼ਿੰਮੇਵਾਰੀ ਉਹਨਾਂ
ਜ਼ਿੰਮੇਵਾਰੀ ਉਹਨਾਂ ਦੀ ਆ। ਇਹ ਤਾਂ ਕੁੜੀ ਵਾਲੇ ਤਾਂ ਇਸ ਵੇਲੇ ਜਦੇ ਇੱਥੇ ਪਹੁੰਚ ਗਏ ਸੀ ਉਹ ਤਾਂ ਉਹਨਾਂ ਨੂੰ ਫੋਨ ਗਿਆ ਕਰੋ ਤਾਂ ਆਏ ਆ ਵਿਚਾਰੇ।
ਠੀਕ ਹੈ ਜੀ।
ਬਾਬਾ ਜੀ, ਮਾਨ ਸਰਕਾਰ ਕਹਿੰਦੀ, ਪੰਜਾਬ ਸਰਕਾਰ ਕਹਿੰਦੀ ਕਿਸੇ ਦੇ ਧੀਆਂ ਦੇ ਉੱਤੇ ਕਿਸੇ ਤਰ੍ਹਾਂ ਦਾ ਅਤਿਆਚਾਰ ਨਹੀਂ ਹੋਣ ਦੇਵਾਂਗੇ, ਕਿਸੇ ਨੂੰ ਵੀ ਜਿਹੜਾ ਜਿਹੜੇ ਆ ਦੇਖ ਰਹੇ ਆ ਤੇ ਅੱਗ ਦੀਆਂ ਦਾਜ ਦੇ ਲੋਭੀਆਂ ਦੇ ਕਾਰਨ ਜਿਹੜੀ ਅੱਗ ਨਾਲ ਸੜਦੀਆਂ ਨੇ। ਪਰ ਇਸ ਵੇਲੇ ਗੁਰੂ ਦੀਆਂ ਫੌਜਾਂ ਥੋੜੇ ਦਿਨ ਪਹਿਲਾਂ ਦੇਖ ਲਓ ਸੀ ਜਿਹੜੀ ਆ ਇੱਕ ਟਿਕਟੋਕ ਤੇ ਜਿਹੜੀ ਆ ਮੈਡਮ ਜਿਹੜੀ ਬੜੀ ਸ਼ਾਹੀ ਹੋਈ ਸੀ, ਤੇ ਜਿਹੜਾ ਉਹਦਾ ਗੁਰੂ ਸਾਹਿਬ ਉਹ ਦੇਖ ਰਹੇ ਕਿ ਫੌਜਾਂ ਵੱਲੋਂ ਉਹਦਾ ਜਿਹੜਾ ਸੌਦਾ ਲਗਾ ਦਿੱਤਾ ਗਿਆ ਹੈ ਨਾ, ਤੇ ਦੇਖ ਨਹੀਂ ਦੇ ਕਿ ਇਹ ਕੰਮ ਸਰਕਾਰਾਂ ਦਾ ਕਰਨ ਵਾਲਾ ਤਾਂ ਅੱਜ ਗੁਰੂ ਦੀਆਂ ਫੌਜਾਂ ਕੰਮ ਕਰ ਰਹੀਆਂ।
ਬਾਬਾ ਜੀ, ਇਹ ਕੰਮ ਸਰਕਾਰਾਂ ਦਾ ਕਰਨੇ ਵਾਲਾ ਹੀ ਆ, ਠੀਕ ਆ ਜੀ। ਇਹ ਸਾਨੂੰ ਕਿਉਂ ਕਰਨੇ ਕਰਨਾ ਪੈ ਰਿਹਾ ਵਾ? ਜਦੇ ਕਿਸੇ ਵੀ ਗਰੀਬ ਮਾਤੜ ਸਾਥੀ ਬੰਦਾ ਕੋਈ ਚੌਂਕੀਆਂ ਕਚਹਿਰੀਆਂ ਕਿਤੇ ਵੀ ਜਾਂਦਾ, ਉਹਦੀ ਸੁਣਵਾਈ ਨਹੀਂ ਹੁੰਦੀ ਇੱਥੇ। ਆਪਾਂ ਦੇਖਦੇ ਹੀ ਆ ਕਿੰਨੀ ਕੁ ਸੁਣਵਾਈ ਹੁੰਦੀ ਹੈ ਮਾੜੇ ਬੰਦੇ ਦੀ ਇੱਥੇ। ਠੀਕ ਹੈ ਜੀ। ਬਾਬਾ ਜੀ, ਅਸੀਂ ਵੀ ਬਹੁਤ ਭੋਲੇ ਲੋਕ ਸੀਗੇ, ਸਾਡਾ ਬਾਬਿਆਂ ਤੇ ਕਰ ਕੋਈ ਪਰਚਾ ਨਹੀਂ ਹੋਣਾ ਚੌਂਕੀਆਂ ਦੇ ਵਿੱਚ ਕਿਤੇ ਵੀ। ਸਾਨੂੰ ਇੰਨਾ ਕੁ ਲੋਕਾਂ ਨਾਲ ਪਰੇਸ਼ਾਨ ਕਰਤਾ, ਭੋਲੇ ਲੋਕਾਂ ਦਾ ਰਹਿਣਾ ਇੱਥੇ ਸਹੀ ਨਹੀਂ ਹੈਗਾ ਬਾਬਾ ਜੀ। ਇਸ ਕਰਕੇ ਨਿਹੰਗ ਸਿੰਘ ਸਜਣਾ ਪਿਆ, ਸ਼ੇਰ ਬਣਨਾ ਪਿਆ। ਮਹਾਰਾਜ ਨੇ ਸਾਨੂੰ ਅੰਮ੍ਰਿਤ ਛਕਾ ਕੇ ਸ਼ੇਰ ਬਣਾਇਆ, ਅਸੀਂ ਸ਼ੇਰ ਹਾਂ। ਸਾਨੂੰ ਘਰ ਦੇ ਜਿੱਦਾਂ ਮਰਜ਼ੀ ਕਹਿ ਦੇਣ, ਜਿੱਦਾਂ ਦਾ ਪਹਿਰਾ ਕਹਿਣਗੇ ਅਸੀਂ ਲਾਵਾਂਗੇ। ਅਸੀਂ ਡੈੱਡ ਬੋਡੀ ਉਹਦੇ ਲੈ ਕੇ ਜਾਣੀ ਆ, ਜਦੇ ਉਹ ਜਿਹੜੀ ਧਾਰਾ ਘਰ ਦੇ ਕਹਿਣਗੇ ਤਾਂ ਲੱਗ ਗਈ ਆ। ਪਰਿਵਾਰ ਸਹਿਮਤ ਹੋ ਗਿਆ ਤਾਂ ਅਸੀਂ ਡੈੱਡ ਬੋਡੀ ਉਹਦੇ ਲੈ ਕੇ ਜਾਣੀ ਆ। ਜੇ ਸਾਨੂੰ ਉਹਦੀ ਖਾਤਰ ਧਰਨਾ ਵੀ ਇੱਥੇ ਲਾਣਾ ਪਿਆ ਲਾਵਾਂਗੇ ਅਸੀਂ, ਰੋਡ ਜਾਮ ਕਰਾਂਗੇ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਤਸਵੀਰਾਂ ਨੇ ਗੁਰੂ ਦੀਆਂ ਫੌਜਾਂ ਤੇ ਸੀਐਮਸੀ ਹਸਪਤਾਲ ਦੇ ਬਾਹਰ ਖੜੀਆਂ ਨੇ ਉਸ ਧੀ ਨੂੰ ਇਨਸਾਫ ਦਿਵਾਉਣ ਵਾਸਤੇ। ਉਹ ਗੱਲ ਕਰਾਂਗੇ ਜਿਹੜਾ ਸਰਕਾਰਾਂ ਦਾ ਕੰਮ ਕਰਨ ਵਾਲਾ ਉਹ ਅੱਜ ਗੁਰੂ ਦੀਆਂ ਫੌਜਾਂ ਕਰ ਰਹੀਆਂ ਨੇ, ਕਿਉਂਕਿ ਇਹਨਾਂ ਲੋਕਾਂ ਦਾ ਜਿਹੜਾ ਇਤਵਾਰ ਸਰਕਾਰਾਂ ਦੇ ਉਤਰ ਚੁੱਕਿਆ ਵਾ ਤੇ ਹੁਣ ਉਹਨੂੰ ਇਨਸਾਫ ਦਿਵਾਉਣ ਵਾਸਤੇ ਸੀਐਮਸੀ ਹਸਪਤਾਲ ਦੇ ਬਾਹਰ ਗੁਰੂ ਦੀਆਂ ਫੌਜਾਂ ਪਹੁੰਚੇ ਨੇ। ਹੁਣ ਦੇਖਾਂਗੇ ਕਿ ਪ੍ਰਸ਼ਾਸਨ ਕਿੰਨਾ ਕੁ ਉਸ ਪਰਿਵਾਰ ਨੂੰ ਇਨਸਾਫ ਦਿਵਾਵੇਗਾ ਜਾਂ ਨਹੀਂ, ਇਹਦੇ ਬਾਰੇ ਆਈਓ ਨਾਲ ਵੀ ਗੱਲਬਾਤ ਕਰਾਂਗੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ। ਤਾਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ, ਸ਼ੁਕਰੀਆ। ਗੁਰਮੀਤ ਸਿੰਘ ਜੀ, ਇੱਕ ਮੈਟਰ ਹੈ ਜਿਹੜਾ ਲੜਕੀ ਨੇ ਕੱਲ ਆਤਮ ਹੱਤਿਆ ਕੀਤੀ ਹੈ ਤੇਲ ਲਗਾ ਕੇ, ਉਹਦਾ ਮਾਮਲਾ ਕੀ ਸੀ ਤੇ ਕਿੱਥੇ ਦਾ ਮਾਮਲਾ ਹੈ?
ਮਾਮਲਾ ਉਹ ਘਰ ਦੇ ਇਹ ਪਿੰਡ ਢੋਲਣ ਵਾਲ ਦਾ ਮਾਮਲਾ ਹੈ, ਥਾਣਾ ਕੂੰਕਲਾਂ 'ਚ ਪੈਂਦਾ ਜੀ। ਇਹ ਲੜਕੀ ਨੂੰ ਵਿਆਹ ਨੂੰ ਦੋ ਸਾਲ ਹੋਏ ਸੀਗੇ, ਦੋ ਕੁ ਸਾਲ ਦੇ ਕਰੀਬ ਹੋ ਗਏ ਜੀ। ਤੇ ਲੜਕੀ ਨੂੰ ਉਹਦੇ ਸੱਸ ਤੇ ਉਹਦਾ ਪਤੀ ਤੰਗ ਕਰਦਾ। ਉਹਨੇ ਕਈ ਵਾਰ ਲੜਾਈ ਝਗੜਾ ਹੁੰਦਾ, ਪੇਕੇ ਵੀ ਗਈ ਹੈ ਦੋ ਦੋ ਵਾਰੀ ਵਾਪਸ, ਤਿੰਨ ਚਾਰ ਵਾਰੀ ਫਸ ਗਈ ਆ, ਆ ਗਈ, ਛੱਡ ਜਾਂਦੇ ਰਹੇ ਆ। ਤੇ ਉਸ ਤੋਂ ਬਾਅਦ 'ਚ ਇਹ ਸੋਲਾਂ ਤਰੀਕ ਨੂੰ ਇਹ ਲਾ- ਦਾਖਲ ਹੋਈ ਸੀ। ਪੰਦਰਾਂ ਨੂੰ ਇਹਨਾਂ ਦੇ ਆਪਸ ਵਿੱਚ ਹੀ ਲੜਾਈ ਹੋਈ ਹੈ। ਰਾਤ ਨੂੰ ਇਹ ਮੰਮੀ ਡੈਡੀ ਨੂੰ ਸਮਝਾ ਕੇ ਆਏ ਆ। ਸੋਲਾਂ ਨੂੰ ਸਵੇਰੇ ਫੇਰ ਲੜਾਈ ਹੋ ਗਈ ਇਹਨਾਂ ਦੇ ਆਪਸ ਵਿੱਚ ਹੀ। ਉਦੋਂ ਇਹਨਾਂ ਦੇ ਜਿਹੜੇ ਲੜਕੀ ਦਾ ਪਤੀ ਸੀਗਾ, ਉਹਨੇ ਫੋਨ ਕਰਕੇ ਦੱਸਿਆ ਵੀ ਲੜਕੀ ਨੇ ਅੱਗ ਲਗਾਈ। ਉਹ ਅਸੀਂ ਹਸਪਤਾਲ ਲੈ ਆਏ। ਹਸਪਤਾਲ ਦੇ ਵਿੱਚ ਉਹਦੀ ਕੱਲ੍ਹ ਮੌਤ ਹੋ ਗਈ ਸਵੇਰੇ ਤੱਕ।
ਸਰ, ਪਰਿਵਾਰ ਕੁੜੀ ਵਾਲੇ ਪਰਿਵਾਰਾਂ ਦਾ ਕਹਿਣਾ ਕਿ ਮੁੰਡੇ ਨੇ ਅੱਗ ਜਾਣ ਕੇ ਅੱਗ ਲਾਈ।
ਨਹੀਂ, ਉਹ ਮਜਬੂਰ ਤਾਂ ਉਹਨੂੰ ਅਸੀਂ ਪਰਚਾ ਦਰਜ ਕਰਤਾ ਜੀ। ਉਹ ਮਜਬੂਰ ਹੋ ਕੇ ਉਹਨੇ ਜਾ ਇਹਦੇ ਇੱਕ ਸੌ ਛੇ ਤੇ ਤਿੰਨ ਆਪਣੇ ਤਿੰਨ ਬੀ ਐਨ ਐਸ ਨਵੀਂ ਧਾਰਾ 'ਚ,
ਕਿਹੜੀ ਧਾਰਾ?
ਠੀਕ।
ਜਿਹੜੀ ਨਵਾਂ ਕਾਨੂੰਨ ਦੇ ਮੁਤਾਬਕ ਇਹ 'ਚ ਮੁਕੱਦਮਾ ਦਰਜ ਕੀਤਾ ਜੀ। ਇਹਦੇ ਵਿੱਚ
ਕਿ ਆਤਮ ਹੱਤਿਆ ਕਰਨ ਨੂੰ ਉਕਸਾਉਣਾ, ਮਜਬੂਰ ਕਰਨਾ।
ਉਕਸਾਉਣ, ਮਜਬੂਰ ਕਰਨਾ, ਆ ਆਤਮ ਹੱਤਿਆ ਲਈ ਮਜਬੂਰ ਕਰਨਾ।
ਤੇ ਪਰਿਵਾਰ ਵਾਲੇ ਕਹਿੰਦੇ ਤਿੰਨ ਸੌ ਦੋ ਲਾ ਲਈ ਲਾਓ।
ਤਿੰਨ ਸੌ ਦੋ ਫਿਰ ਉਹ ਲੜਾਈ ਝਗੜੇ 'ਚ ਆ ਜਾਂਦਾ ਜੀ। ਜੇ ਆਹਮਣੇ ਸਾਹਮਣੇ ਕੋਈ ਗੱਲਬਾਤ ਹੋਈ, ਕੋਈ ਇਹੋ ਜਿਹਾ ਗਵਾਹ ਨਹੀਂ ਹੋਇਆ, ਕੁਛ ਵੀ ਨਹੀਂ ਆਇਆ ਜੀ, ਉਹਦੇ ਵਿੱਚ ਨਹੀਂ ਲਿਆ। ਤਿੰਨ ਸੌ ਦੋ ਇਸ ਤਰ੍ਹਾਂ ਨਹੀਂ ਲੱਗਦਾ।
ਤੇ ਲੜਕੀ ਵਾਲੇ ਕਹਿੰਦੇ ਸਾਨੂੰ ਇਨਸਾਫ ਨਹੀਂ ਮਿਲਦਾ, ਸਾਨੂੰ ਤਿੰਨ ਦੋ ਦੋ ਤਿੰਨ ਦਿਨ ਹੋ ਗਏ, ਕਦੀ ਕਦੀ ਥਾਣੇ ਜਾਂਦੇ ਆ, ਕਦੀ ਕਿੱਥੇ ਜਾਂਦੇ, ਸਾਨੂੰ ਇਨਸਾਫ।
ਨਹੀਂ ਜੀ, ਅਸੀਂ ਵੀ ਕੱਲ੍ਹ ਪਰਸੋਂ ਦੀ ਕੱਲ੍ਹ ਹੀ ਡੈਥ ਹੋਈ ਆ, ਕੱਲ੍ਹ ਹੀ ਮੁਕੱਦਮਾ ਦਰਜ ਕੀਤਾ ਜੀ। ਅੱਜ ਪੋਸਟਮਾਰਟਮ ਵਾਸਤੇ ਕਰਵਾ ਕੇ ਇਹਨਾਂ ਨੂੰ ਲਾਸ਼ ਵਾਲਾ ਕਰਕੇ ਬਾਕੀ ਰਹਿੰਦੀ ਕਾਰਵਾਈ ਕਰਦੇ।
ਅਰੈਸਟ ਪਈ ਉਹਨਾਂ ਨੂੰ?
ਇਸ ਅਰੈਸਟ ਪੈ ਗਈ ਹੈ?
ਅਰੈਸਟ ਪੈ ਗਈ।
ਅਰੈਸਟ ਪੈ ਗਈ ਉਹਨਾਂ ਨੂੰ?
ਹਾਂਜੀ, ਇਹ ਉਹਦੀ ਇੱਕ ਸੱਸ ਹੈ ਲੜਕੀ ਦੀ, ਇੱਕ ਲੜਕਾ ਪਤੀ ਉਹਨਾਂ ਦਾ।
ਕਿਹਨੂੰ ਕਿਹਨੂੰ ਪਈ ਹੈ? ਪਤੀ ਕਿੰਨੀ ਕੀ ਉਹਨੇ ਕਰੀ?
ਨਹੀਂ ਨਹੀਂ, ਅਹ ਉਹਦੇ ਡੈਡੀ, ਉਹਦੇ ਡੈਡੀ।
ਹੋ ਗਈ।
ਦੋਨੇ ਅਰੈਸਟ ਪੈ ਗਈ ਹੈ?
ਨਹੀਂ, ਡੈਡੀ ਦੀ ਨਹੀਂ, ਡੈਡੀ ਦਾ ਨਾਂ ਨਹੀਂ ਲਿਖਾਇਆ। ਦੋਨੇ ਤੰਗ ਪਰੇਸ਼ਾਨ ਕਰਦੇ ਸੀ, ਸੱਸ ਤੇ ਮੁੰਡਾ।
ਠੀਕ ਹੈ।
ਪਰ ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲ ਹੋਈ ਹੈ ਕਿ ਜਦੋਂ ਇਹ ਇੰਸੀਡੈਂਟ ਹੋਇਆ, ਜਦੋਂ ਅੱਗ ਲੱਗੀ ਆ, ਉਹ ਘਰੇ ਪਤੀ ਨਹੀਂ ਸੀਗੇ, ਤੇ ਮੁੰਡਾ ਸੀ ਤੇ ਕੁੜੀ ਸੀ ਘਰੇ।
ਨਹੀਂ, ਹਲੇ ਉਹਨਾਂ ਨੂੰ ਅਰੈਸਟ ਕਰਕੇ ਪੁੱਛਗਿੱਛ ਕਰਨੀ ਆ। ਪੁੱਛਗਿੱਛ ਜੋ ਦੱਸਣਗੇ।
ਅਰੈਸਟ ਪਈ ਨਹੀਂ ਹਲੇ?
ਅਰੈਸਟ ਪੈ ਗਈ ਆ, ਪੁੱਛਗਿੱਛ ਕਰਨੀ।
ਕਿਹੜੇ ਥਾਣੇ 'ਚ?
ਭੂਮ ਕਲਾਂ ਜੀ, ਭੂਮ ਕਲਾਂ ਥਾਣੇ ਪੁੱਛ।
ਇਨਸਾਫ ਮਿਲੂਗਾ ਜੀ ਇਹਨਾਂ ਨੂੰ?
ਬਿਲਕੁਲ ਸਭ ਕੁਛ।
ਕੋਈ ਮਾਨ ਸਰਕਾਰ ਦਾ ਕਹਿਣਾ ਧੀਆਂ ਨਾਲ ਤੱਕ ਅਤਿਆਚਾਰ ਹੋ ਰਿਹਾ, ਤੁਸੀਂ ਤਾਂ ਇਨਸਾਫ ਦਿਓ।
ਨਹੀਂ, ਪੂਰਾ ਇਨਸਾਫ ਦੇਵਾਂਗੇ, ਪੂਰਾ ਇਨਸਾਫ। ਮੈਂ ਖੜਾ ਜੀ ਕੋਈ।
ਆਈਓ ਤੁਸੀਂ ਹੋ?
ਹਾਂ ਹਾਂ ਜੀ, ਮੈਂ ਪੂਰਾ ਇਨਸਾਫ ਦਵਾਉਂਗਾ ਜੀ ਜਿੱਥੇ ਤੱਕ ਪਹੁੰਚ।
Thank ਧੰਨਵਾਦ।
Thank you.